ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਦਾ ਲੱਖ ਲੱਖ ਸ਼ੁਕਰ ਹੈ, ਮੈਂ ਵੀ ਠੀਕ ਠਾਕ ਹਾਂ। ਸਾਰੀ ਮੇਰੀ YouTube family ਨੂੰ ਮੇਰੇ ਵੱਲੋਂ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਤੇ ਸਾਰਿਆਂ ਲਈ ਇਹ ਦਿਨ ਤਿਉਹਾਰ ਜਿਹੜਾ ਬਹੁਤ ਵਧੀਆ ਆਵੇ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣ। ਸਮਝ ਲਓ ਦੇਸੀ ਜਿਹੜਾ ਹੈ ਆਪਣਾ ਸਾਲ ਸ਼ੁਰੂ ਹੋਣ ਲੱਗਿਆ ਹੈ ਤੇ ਸਾਰਿਆਂ ਦੇ ਘਰਾਂ 'ਚ ਸੁੱਖ ਸ਼ਾਂਤੀ ਰਹੇ, ਪਰਮਾਤਮਾ ਸਭ ਦੀਆਂ ਸ਼ੁਭ ਮਨੋਕਾਮਨਾ ਜਿਹੜੀਆਂ ਪੂਰੀਆਂ ਹੋਣ। ਤੇ ਸਭ ਤੋਂ ਪਹਿਲਾਂ ਜਿਹੜਾ ਲੋਹੜੀ ਦਾ ਕੰਮ ਹੈਗਾ ਜੀ, ਜ਼ਰੂਰ ਦੱਸਿਓ ਕਮੈਂਟ ਕਰਕੇ ਕੌਣ ਕੌਣ ਇਹ ਸਭ ਜਿਹੜੀ ਆਪਣੀ ਪਿੰਡਾਂ ਦੀ ਰੂਟੀਨ ਹੁੰਦੀ ਹੈ ਇਹੀ ਕੌਣ ਕਰਦੇ ਆ। ਤੇ ਸਾਗ ਜਿਹੜਾ ਅਸੀਂ ਜ਼ਰੂਰ ਬਣਾਈਦਾ ਹੈ ਤੇ ਸਾਗ ਅੱਜ ਮੈਂ ਰੱਖ ਲਿਆ ਸਵੇਰੇ ਸਵੇਰੇ, ਕਿਉਂਕਿ ਸ਼ਾਮ ਨੂੰ ਹੋਰ ਵੀ ਬਹੁਤ ਸਾਰੇ ਕੰਮ ਹੁੰਦੇ ਆ। ਤੇ ਆਹ ਦੇਖੋ ਜੀ, ਇੱਧਰ ਮੇਰਾ ਬਣ ਰਿਹਾ ਸਾਗ। ਆਹ ਦੇਖੋ ਹਾਂਡੀ ਦੇ ਵਿੱਚ ਜਿਹੜਾ ਸਾਗ ਮੈਂ ਬਣਾਤਾ, ਤੋੜ ਕੇ ਕੱਲ੍ਹ ਹੀ ਲਿਆਈ ਸੀਗੀ। ਤੇ ਤੁਹਾਨੂੰ ਪਤਾ ਹੀ ਹੈ ਲੋਹੜੀ ਵਾਲੇ ਦਿਨ ਜਿਹੜੇ ਬਹੁਤ ਸਾਰੇ ਕੰਮ ਹੋ ਜਾਂਦੇ ਆ। ਤੇ ਇੱਧਰ ਜਿਹੜਾ ਆਪਣਾ ਮਸਾਲਾ ਉਹ ਵੀ ਤਿਆਰ ਹੋ ਗਿਆ। ਸਾਗ ਜਿਹੜਾ ਤਕਰੀਬਨ ਮੇਰਾ ਅੱਧਾ ਰਿੱਝ ਗਿਆ, ਪਿਆਜ਼ ਬਸ ਹੁਣ ਕੱਟਣੇ ਆ ਤੇ ਉਹ ਤੋਂ ਬਾਅਦ ਫਿਰ ਅੱਲਣ ਪਾਵਾਂਗੇ ਤੇ ਫਿਰ ਬਾਅਦ ਚ ਜਿਹੜਾ ਸਾਗ ਨੂੰ ਤੜਕਾ ਲਗਾ ਲੈਣਾ। ਤੇ ਹੁਣ ਟਾਈਮ ਹੈਗਾ ਜਿਹੜਾ ਸਾਗ ਮੈਂ ਰੱਖ ਦਿੱਤਾ ਸੀ ਕਿ ਤਕਰੀਬਨ ਇੱਕ ਕੁ ਵਜੇ, ਟਾਈਮ ਹੋ ਗਿਆ ਤਿੰਨ, ਸਾਢੇ ਤਿੰਨ ਹੋ ਗਏ, ਅੱਧਾ ਘੰਟਾ ਹੋਰ ਲੱਗ ਜਾਣਾ। ਫਿਰ ਸਾਗ ਲਾ ਕੇ ਜਿਹੜਾ ਫਿਰ ਬਾਕੀ ਜਿਹੜੀ ਅਸੀਂ ਆਪਣੀ ਲੋਹੜੀ ਦੀ ਤਿਆਰੀ ਕਰਦੇ ਹਾਂ। ਤਿਆਰੀ ਕੀ ਅਸੀਂ ਤਾਂ ਬਹੁਤ ਹੀ ਜ਼ਿਆਦਾ ਸਿੰਪਲ ਤਰੀਕੇ ਨਾਲ ਹੈ ਨਾ ਮਨਾਉਂਦੇ ਹਾਂ, ਬਾਕੀ ਆਪਣੇ ਆਪਣੇ ਰਿਵਾਜ ਹੁੰਦੇ ਆ। ਤੇ ਮੈਂ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚੋਂ ਪਾ ਕੇ ਮਸਾਲਾ ਸਾਰਾ ਹੀ ਕੱਢ ਲੈਣਾ ਤਾਂ ਕਿ ਜਿਹੜਾ ਮਸਾਲਾ ਆਪਣਾ ਲੱਗਿਆ ਨਾ ਰਹਿ ਜਾਵੇ ਕੂੰਡੇ ਦੇ ਨਾਲ। ਪਾਣੀ ਜਿਹੜਾ ਇਹ ਗਰਮ ਕੀਤਾ ਵਾ ਹੈ, ਇੱਦਾਂ ਸਾਗ 'ਚ ਚੱਕ ਕੇ ਪਾ ਲੈਣਾ। ਬਾਕੀ ਜਿਹੜੇ ਜਿਹੜੇ ਮੇਰੇ ਭੈਣ ਭਰਾ ਜਾਂ ਮੇਰੇ ਭੈਣਾਂ ਵੀਡੀਓ ਦੇਖਦੀਆਂ, ਵੀਡੀਓ ਤਾਂ ਬਹੁਤ ਸਾਰੇ ਦੇਖਦੇ, ਮਤਲਬ ਉਹ ਕਮੈਂਟ ਨਹੀਂ ਕਰਦੇ। ਪਲੀਜ਼ ਕਮੈਂਟ ਵੀ ਕਰ ਦਿਆ ਕਰੋ ਤੇ ਪਤਾ ਲੱਗ ਜਾਂਦਾ ਕੌਣ ਕੌਣ ਦੇਖਦਾ ਕਿੱਥੋਂ। ਤੇ ਪਲੀਜ਼ ਇਗਨੋਰ ਕਰਿਓ, ਚੁੱਲ੍ਹੇ ਦੇ ਆਲੇ ਦੁਆਲੇ ਜਿਹੜਾ ਬਹੁਤ ਜ਼ਿਆਦਾ ਖਲਾਰਾ ਪਿਆ ਵਾ। ਚੁੱਲ੍ਹਾ ਜਿਹੜਾ ਤਕਰੀਬਨ ਸਵੇਰ ਦਾ ਹੀ ਬਲਦਾ ਸਾਡਾ, ਤੇ ਠੰਡ ਕਾਰਨ ਤੁਹਾਨੂੰ ਪਤਾ ਹੀ ਹੈ ਵੀ ਅੱਗ ਬਾਲੀ ਰੱਖਦੀ ਕੋਈ ਨਾ ਕੋਈ ਬਹਿ ਹੀ ਜਾਂਦਾ। ਤੇ ਵੈਸੇ ਤਾਂ ਹੁਣ ਇਹ ਰਿਵਾਜ ਜਿਹੜਾ ਬਹੁਤ ਘੱਟ ਗਿਆ, ਬੱਚੇ ਜਿਹੜੇ ਸਿਰਫ ਫੋਨਾਂ ਵਿੱਚ ਹੀ ਬੈਠੇ ਰਹਿੰਦੇ ਆਪਣੇ ਆਪਣੇ, ਪਰ ਫਿਰ ਵੀ ਹੈਗਾ ਹਜੇ ਤਾਂ। ਤੇ ਕਮ ਸੇ ਕਮ ਚਲੋ ਅੱਗ ਦੇ ਬਹਾਨੇ ਜਾਂ ਕਿੱਦਾਂ ਪਰਿਵਾਰ ਇਕੱਠਾ ਹੋ ਕੇ ਤਾਂ ਬਹਿ ਲੈਂਦਾ ਤੇ ਵਧੀਆ ਵੀ ਲੱਗਦਾ। ਤੇ ਹੁਣ ਮੈਂ ਜਿਹੜਾ ਮਸਾਲਾ ਪਾਤਾ ਤੇ ਇਹਦੇ ਵਿੱਚ ਮੈਂ ਪਾਤਾ ਥੋੜ੍ਹਾ ਜਿਹਾ ਪਾਣੀ ਤਾਂ ਕਿ ਮਸਾਲਾ ਜਿਹੜਾ ਆਪਣਾ ਬਿਲਕੁਲ ਵੀ ਵੇਸਟ ਨਾ ਜਾਵੇ, ਇਹਨੂੰ ਵੀ ਵਿੱਚ ਪਾ ਦੂੰਗੀ।
ਤੇ ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਪਸੰਦ ਆਂਦੀ ਤੇ ਲਾਈਕ ਕਰਿਓ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ, ਫੁੱਲ ਵਾਚ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਵੀਡੀਓ।